ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਇੱਕ ਬੜੇ ਇੰਪੋਰਟੈਂਟ ਇਸ਼ੂ ਤੇ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਸ ਤਰ੍ਹਾਂ ਨਾਲ ਇਸ ਪੰਚਾਇਤ ਦੀ ਇਲੈਕਸ਼ਨ ਪ੍ਰੋਸੈਸ ਦੀਆਂ ਧੱਜੀਆਂ ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ, ਉਹਨਾਂ ਦੇ ਵਰਕਰਾਂ ਵੱਲੋਂ, ਉਹਨਾਂ ਦੇ ਲੀਡਰਾਂ ਵੱਲੋਂ ਉਡਾਈਆਂ ਜਾ ਰਹੀਆਂ। ਇਹ ਕਈ ਦਿਨ ਪਹਿਲਾਂ ਤੋਂ ਇਹ ਚੀਜ਼ ਦਿਸ ਰਹੀ ਸੀ, ਜਿਸ ਤਰ੍ਹਾਂ ਨਾਲ ਐਨਓਸੀਜ਼ ਨਹੀਂ ਮਿਲ ਰਹੀਆਂ ਸੀ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਲੜਨਾ ਚਾਹੁੰਦੇ ਆ, ਨੋ ਡਿਊ ਸਰਟੀਫਿਕੇਟ ਪ੍ਰੋਵਾਈਡ ਨਹੀਂ ਕੀਤੇ ਜਾ ਰਹੇ ਸੀ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਲੜਨਾ ਚਾਹੁੰਦੇ ਆ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲ ਰਹੀਆਂ ਸੀ, ਤੇ ਜਿਸ ਤਰ੍ਹਾਂ ਨਾਲ ਨੋਮੀਨੇਸ਼ਨ ਪ੍ਰੋਸੈਸ ਨੂੰ ਸਾਰੇ ਨੂੰ ਵਿਸ਼ੀਏਟ ਕਰਕੇ ਸਾਰਾ ਜਿਹੜਾ ਨੋਮੀਨੇਸ਼ਨ ਪ੍ਰੋਸੈਸ ਹੈ ਉਹ ਡੀਰੇਲ ਕਰਕੇ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ ਵੀ ਹਰ ਹਥਕੰਡਾ ਵਰਤ ਲਈਏ, ਆਪੋਜੀਸ਼ਨ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਕਾਗਜ਼ ਨਾ ਭਰ ਸਕੇ। ਸੋ ਉਸ ਸਾਰੇ ਇਸ਼ੂ ਨੂੰ ਲੈ ਕੇ ਹਾਲਾਤ ਦੇਖਦੇ ਹੋਏ ਅਸੀਂ ਹਾਈ ਕੋਰਟ, ਮਾਨਯੋਗ Honourable Punjab and Haryana High Court ਨੂੰ ਅਪਰੋਚ ਕੀਤਾ ਸੀ, ਕਿਉਂਕਿ ਸਾਨੂੰ ਪਤਾ ਸੀ ਜੋ ਹਾਲਾਤ ਬਣਨੇ। ਅੱਜ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਨੋਮੀਨੇਸ਼ਨ ਭਰਨ ਗਏ ਕੈਂਡੀਡੇਟਸ ਨਾਲ ਧੱਕਾ ਮੁੱਕੀਆਂ ਹੋਈਆਂ। ਸਰਕਾਰ ਦੇ ਹੁਕਮਾਂ ਤੇ ਪੁਲਿਸ ਨਾਲ ਰਲ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਜਿਹੜੇ ਜੈਨੂਇਨ ਕੈਂਡੀਡੇਟ ਨੋਮੀਨੇਸ਼ਨ ਭਰਨਾ ਚਾਹੁੰਦੇ ਸੀ, ਉਹਨਾਂ ਦੇ ਨੋਮੀਨੇਸ਼ਨ ਪੇਪਰ ਖੋਹ ਕੇ ਪਾੜੇ ਗਏ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਸ ਦੇ ਵਿੱਚ ਜਾਣ ਤੋਂ ਰੋਕਿਆ ਗਿਆ, ਉਲਟਾ ਉਹਨਾਂ ਤੇ ਹੀ ਪਰਚੇ ਦੇ ਕੇ ਉਹਨਾਂ ਨੂੰ ਪੁਲਿਸ ਚੱਕ ਕੇ ਲਿਜਾਂਦੀ ਹੈ, ਮਾਰ ਕੁਟਾਈ ਵੀ ਕਰਾਈ ਗਈ। ਸੋ ਹਾਈ ਕੋਰਟ ਅਸੀਂ ਗਏ ਸੀ ਬੇਸਿਕਲੀ ਇਸ ਚੀਜ਼ ਨੂੰ ਲੈ ਕੇ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਸਾਨੂੰ ਖਦਸ਼ਾ ਹੈ ਕਿ ਸਰਕਾਰ Free & Fair Election ਕਰਾਉਣ ਦੇ ਮੂਡ ਵਿੱਚ ਨਹੀਂ ਹੈ, ਕਿਉਂਕਿ ਜਿਹੜੀ ਪਾਰਟੀ ਆਮ ਆਦਮੀ ਪਾਰਟੀ 92 ਸੀਟਾਂ ਲੈ ਕੇ ਜਿਨ੍ਹਾਂ ਨੇ ਸਰਕਾਰ ਬਣਾਈ ਸੀ 2.5 ਸਾਲ, 2.75 ਸਾਲ ਪਹਿਲਾਂ, ਅੱਜ ਹਾਲਾਤ ਉਸ ਸਰਕਾਰ ਦੇ ਬਣ ਗਏ ਇਹ ਕਿ ਇੱਕ ਪੰਚਾਇਤ ਦੇ ਮੈਂਬਰ ਦੀ ਚੋਣ ਤੋਂ ਡਰ ਰਹੇ ਹੈ, ਇੱਕ ਸਰਪੰਚ ਦੀ ਚੋਣ ਤੋਂ ਡਰ ਰਹੇ ਹੈ। ਇੰਨਾ ਕੁ ਉਹਨਾਂ ਦੇ ਹਾਲਾਤ ਮਾੜੇ ਹੋ ਗਏ ਕਿ ਉਹਨਾਂ ਨੂੰ ਇਹ ਲੱਗ ਰਿਹਾ ਕਿ ਸਾਡਾ ਸਰਪੰਚ ਤੇ ਮੈਂਬਰ ਇੱਕ ਵੀ ਨਹੀਂ ਜਿੱਤਣਾ ਜੇ ਅਸੀਂ ਇਹਦੇ ਵਿੱਚ ਧੱਕਾ ਨਾ ਕੀਤਾ। ਸੋ ਜਿਵੇਂ ਮੈਂ ਜ਼ਿਕਰ ਕੀਤਾ ਕਿ ਅਸੀਂ ਹਾਈ ਕੋਰਟ ਮੂਵ ਕੀਤਾ ਸੀ ਤੇ ਸਾਡੀ ਜਿਹੜੀ ਰਿਟ ਹੈ ਉਹ ਹਾਈ ਕੋਰਟ ਦੇ ਵਿੱਚ ਸੁਣਵਾਈ ਤੋਂ ਬਾਅਦ ਕੱਲ ਉਹਦੇ ਵਿੱਚ ਆਰਡਰ ਹੋਇਆ ਤੇ ਅੱਜ ਸਾਨੂੰ ਆਰਡਰ ਦੀ ਕਾਪੀ ਮਿਲੀ। ਇਹ ਆਰਡਰ ਮੈਂ ਪਹਿਲਾਂ ਤਾਂ ਸਪਸ਼ਟ ਕਰ ਦਿਆਂ, ਕਲੀਅਰ ਕਰ ਦਿਆਂ ਦੇਖਣ ਵਾਲੇ ਲੋਕਾਂ ਵਾਸਤੇ ਕਿ ਇਹ ਇਕੱਲੇ ਸਾਡੇ ਕੇਸ ਦੇ ਵਿੱਚ ਆਰਡਰ ਨਹੀਂ ਹੈ।
ਇਹ ਆਰਡਰ ਜ਼ਰੂਰ ਸਾਡੀ ਰਿਟ ਤੇ ਹੋਇਆ, ਬਟ ਇਹ ਆਰਡਰ ਸਾਰੀ ਸਟੇਟ ਦੇ ਵਿੱਚ ਐਪਲੀਕੇਬਲ ਹੈ, ਹਰ ਜ਼ਿਲ੍ਹੇ ਦੇ ਵਿੱਚ ਐਪਲੀਕੇਬਲ ਹੈ, ਹਰ ਜ਼ਿਲ੍ਹੇ ਦੇ ਵਿੱਚ ਇਹ ਲਾਗੂ ਹੋਊਗਾ। ਸੋ ਇਹ ਮੈਂ ਆਰਡਰ ਵੀ ਆਪਦੇ ਪਾਉਂਗਾ ਫੇਸਬੁੱਕ ਵਗੈਰਾ ਤੇ, ਪਰ ਸਰਕਾਰ ਨੂੰ, ਕਿਉਂਕਿ ਕੋਰਟ ਰੂਮ ਦੇ ਵਿੱਚ ਸਰਕਾਰ ਦੇ Advocate General, Deputy Advocate General ਮੌਜੂਦ ਸੀ, ਉਹਨਾਂ ਨੇ ਆਰਡਰ ਉਹਨਾਂ ਨੂੰ ਮਿਲ ਗਏ ਆ, ਅਫਸਰਾਂ ਤਾਈਂ ਉਹ ਪਹੁੰਚਾਉਣਗੇ। ਸੋ ਮੈਂ ਜਿਹੜੀ ਗੱਲ ਕਰਦਾ ਸੀ ਕਿ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਹਾਲਾਤ ਰੱਖੇ ਕਿ ਆਹ ਹਾਲਾਤ ਬਣ ਰਹੇ ਆ ਜੀ, ਕਿ ਕਾਗਜ਼ ਭਰਨ ਨੂੰ ਰੋਕਣ ਵਾਸਤੇ ਹਰ ਹਥਕੰਡਾ ਇਹ ਸਰਕਾਰ ਵਰਤ ਰਹੀ ਹੈ, ਤੇ ਸਾਨੂੰ ਇਸ ਗੱਲ ਦਾ ਡਰ ਹੈ ਕਿ ਸਾਡੀ ਨੋਮੀਨੇਸ਼ਨ ਪ੍ਰੋਸੈਸ, ਸਾਡੀ ਸਕਰੂਟਨੀ ਦੇ ਵਿੱਚ, ਸਾਡੀ ਪੋਲਿੰਗ ਦੇ ਵਿੱਚ ਇਹ ਵਿਘਨ ਪਾਉਣਗੇ। ਇਹ ਕੋਸ਼ਿਸ਼ ਕਰਨਗੇ ਕਿ ਸਾਡੇ ਨੋਮੀਨੇਸ਼ਨ ਗਲਤ ਢੰਗ ਨਾਲ ਰਿਜੈਕਟ ਕਰਨ। ਇਹ ਕੋਸ਼ਿਸ਼ ਕਰਨਗੇ ਕਿ ਆਪਦੇ ਦਸਤਖਤ ਕਰਕੇ ਹੀ ਵਿਡਰਾਅਲ ਕਰਨ। ਇਹ ਕੋਸ਼ਿਸ਼ ਕਰਨਗੇ ਕਿ ਸਾਨੂੰ ਵੋਟਾਂ ਪਾਉਣ ਤੋਂ ਵੀ ਰੋਕਿਆ ਜਾਵੇ ਤੇ ਸਾਡੇ ਕਾਊਂਟਿੰਗ ਪ੍ਰੋਸੈਸ ਨੂੰ ਵੀ ਇਹ ਵਿਸ਼ੀਏਟ ਕਰਕੇ ਗਲਤ ਰਿਜ਼ਲਟ ਦੇਣ ਦੀ ਕੋਸ਼ਿਸ਼ ਕਰਨਗੇ। ਇਹ ਸਾਰੀਆਂ ਚੀਜ਼ਾਂ ਅਸੀਂ ਹਾਈ ਕੋਰਟ ਦੇ ਸਾਹਮਣੇ ਰੱਖੀਆਂ ਸੀ। ਸੋ ਇਹ division bench Honourable Mr. Justice Sureshwar Thakur ਜੀ ਤੇ ਆਨਰੇਬਲ ਮਿਸਿਸ ਜਸਟਿਸ ਸੁਦੀਪਤੀ ਸ਼ਰਮਾ ਜੀ ਕੋਲ ਲੱਗਿਆ ਸੀ। ਹਿਮਾਂਸ਼ੂ ਰਾਜ ਜੀ ਐਡਵੋਕੇਟ ਸਾਡੇ ਵੱਲੋਂ ਅਪੀਅਰ ਹੋਏ। ਉਧਰੋਂ ਸਰਕਾਰ ਵੱਲੋਂ ਮਨਿੰਦਰ ਸਿੰਘ, Senior Deputy Advocate General Punjab, and Maninderjit Singh Bedi, Additional Advocate General Punjab, appear ਹੋਏ। ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਵਕੀਲ ਅਪੀਅਰ ਹੋਇਆ। ਸਾਰਿਆਂ ਦੀ ਗੱਲ ਸੁਣੀ ਗਈ। ਸਾਡੀ ਗੱਲ ਬੜੇ ਵਿਸਥਾਰ ਨਾਲ, ਬੜੇ ਧਿਆਨ ਨਾਲ, ਬੜੀ ਸੰਜੀਦਗੀ ਨਾਲ ਜੱਜ ਸਾਹਿਬਾਨ ਨੇ ਸੁਣੀ ਤੇ ਸਾਰੀ ਜਦੋਂ ਬਹਿਸ ਮੁਕੰਮਲ ਹੋਈ ਤੇ ਉਹਨਾਂ ਨੇ ਵੇਖਿਆ, ਰੁਖ ਵੇਖਿਆ ਜੱਜ ਸਾਹਿਬਾਨਾਂ ਦਾ, ਕੋਰਟ ਦਾ। ਸੋ ਸਰਕਾਰ ਦਾ ਜਿਹੜਾ ਐਡਵੋਕੇਟ ਜਨਰਲ ਉੱਥੇ ਕੋਰਟ 'ਚ ਮੌਜੂਦ ਸੀ ਸਟੇਟ ਵੱਲੋਂ, ਉਹਨੇ ਇੱਕ ਕੋਰਟ ਦੇ ਵਿੱਚ ਇੱਕ ਸਟੇਟਮੈਂਟ, ਇੱਕ ਡੈਕਲੇਰੇਸ਼ਨ ਦਿੱਤੀ ਕਿ ਅਸੀਂ ਜਿਹੜੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਉਹ ਐਨੈਕਸਚਰ P6 ਤੇ P7 ਦੇ ਵਿੱਚ ਹੈ। ਮੈਂ ਉਹ ਪੜ੍ਹ ਕੇ ਵੀ ਤੁਹਾਨੂੰ ਚਾਰ ਲਾਈਨਾਂ ਦੱਸ ਦੂੰਗਾ ਕਿ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਵੀਡੀਓਗ੍ਰਾਫੀ ਤਹਿਤ, ਅਸੀਂ ਉਹਨੂੰ ਕੰਪਲਾਈ ਕਰਾਂਗੇ। ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ line. Learned State Counsel submits that they shall ensure that absolute compliance, ਜਿਹੜਾ ਵਰਡ ਕੋਰਟ ਨੇ ਯੂਜ਼ ਕੀਤਾ ਕਿ learned State Counsel submits that they shall ensure absolute compliance becomes made to annexures P6 and P7।
ਵੀ P6 ਤੇ P7 ਜਿਹੜੇ ਐਨੈਕਸਚਰਸ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਉਹਨਾਂ ਦੀ ਪੂਰਨ ਰੂਪ ਨਾਲ ਪਾਲਣਾ ਕਰਾਂਗੇ। ਅਸੀਂ ਇਹ ਇਨਸ਼ੋਰ ਕਰਦੇ ਹਾਂ ਕੋਰਟ ਨੂੰ, ਅਸ਼ੋਰ ਕਰਦੇ ਹਾਂ ਕੋਰਟ ਨੂੰ ਕਿ we will ensure, ਅਸੀਂ ਇਹ ਪੱਕਾ ਕਰਾਂਗੇ ਕਿ ਉਹ ਜਿਹੜੀਆਂ ਗਾਈਡਲਾਈਨਸ ਹੈ ਉਹ ਫੋਲੋ ਹੋਣ ਇਸ ਇਲੈਕਸ਼ਨ ਪ੍ਰੋਸੀਜਰ ਦੇ ਵਿੱਚ। ਹੁਣ ਉਹ ਐਨੈਕਸਚਰ P7, ਪਹਿਲਾਂ ਤਾਂ ਮੈਂ ਦੱਸ ਦਿਆਂ ਉਹ ਕੀ ਕਹਿੰਦਾ। ਐਨੈਕਸਚਰ P7 ਕਹਿੰਦਾ ਹੈ, "There are instructions of the commission regarding recording of various stages of election process like nomination of candidates, scrutiny, withdrawal of candidates, polling and counting process by videography. For retention of the recorded version in such cases, the commission has directed that such recordings shall be kept in safe custody of district electoral officer till the expiry of 45 days from the date of declaration of results. If anyone applies for these copies within 45 days, he has to be given a copy with a fees of 50 rupees." ਸੋ ਇਹ ਕੀ ਕਹਿੰਦੇ ਆ ਕਿ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ, ਇੰਟਾਇਰ ਇਲੈਕਸ਼ਨ ਪ੍ਰੋਸੈਸ ਇਨਸਟਰਕਟ ਕਰਦੇ ਆ ਕਿ ਉਹ ਨੋਮੀਨੇਸ਼ਨ ਪ੍ਰੋਸੈਸ ਹੋਵੇ, ਚਾਹੇ ਉਹ ਸਕਰੂਟਨੀ ਹੈ, ਚਾਹੇ ਵਿਡਰਾਅਲ ਹੈ, ਚਾਹੇ ਪੋਲਿੰਗ ਹੈ ਤੇ ਚਾਹੇ ਕਾਊਂਟਿੰਗ ਹੈ, ਇਹ ਸਾਰਾ ਕੁਝ ਇਹ ਇਨਸ਼ੋਰ ਕਰਨਗੇ ਕਿ ਇਹਦੀ ਵੀਡੀਓਗ੍ਰਾਫੀ ਹੋਵੇ ਤਾਂ ਕਿ ਕਾਊਂਟਿੰਗ 'ਚ ਧਾਂਦਲੀ ਨਾ ਹੋ ਸਕੇ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵਿਡਰਾਅਲ ਨਾ ਗਲਤ ਕਰ ਸਕਣ, ਸਕਰੂਟਨੀ ਵਿੱਚ ਰਿਜੈਕਸ਼ਨ ਨਾ ਗਲਤ ਹੋ ਸਕੇ, ਇਹ ਸਾਰਾ ਕੁਝ ਵੀਡੀਓਗ੍ਰਾਫ ਕਰਨ ਦੇ ਆਰਡਰ ਆਨਰੇਬਲ ਹਾਈ ਕੋਰਟ ਨੇ ਦਿੱਤੇ ਹੈ। ਤੇ ਅੱਗੇ ਇਹ ਕਿਹਾ ਕਿ ਇਹ ਸਾਰੀ ਵੀਡੀਓਗ੍ਰਾਫੀ 45 ਦਿਨਾਂ ਤੱਕ ਡਿਸਟ੍ਰਿਕਟ ਇਲੈਕਟੋਰਲ ਆਫੀਸਰ ਕੋਲੇ ਪ੍ਰੀਜ਼ਰਵ ਰਹੂਗੀ। ਕਿਸੇ ਨੂੰ ਵੀ ਕੋਈ ਸ਼ੰਕਾ ਹੈ, ਉਹ 45 ਦਿਨਾਂ ਦੇ ਵਿੱਚ ਵਿੱਚ 50 ਰੁਪਏ ਦੀ ਫੀਸ ਜਮ੍ਹਾਂ ਕਰਾ ਕੇ ਇਹਦੀ ਰਿਕਾਰਡਿੰਗ ਲੈ ਕੇ ਜੇ ਉਹ ਕੋਰਟ ਜਾਣਾ ਚਾਹੁੰਦਾ ਤਾਂ ਉਹ ਜਾ ਸਕਦਾ ਹੈ। ਇਹ ਸੀ ਐਨੈਕਸਚਰ P7। ਹੁਣ ਮੈਂ ਐਨੈਕਸਚਰ P6 ਵੀ ਤੁਹਾਨੂੰ ਦੱਸ ਦਿਆਂ ਉਹ ਕੀ ਕਹਿੰਦਾ ਹੈ। Returning officer of each constituency, ਹਰ ਹਲਕੇ ਦਾ returning officer, shall make arrangements to record through videography of critical events during the process of election, the day of the poll, period of public campaign, transport and receipt of polled ballot boxes and other materials, counting of votes and the declaration of results in an independent, intelligent and purposeful manner. ਉਹ ਕਹਿੰਦੇ ਜੀ ਕਿ ਪੋਲਿੰਗ ਤੋਂ ਬਾਅਦ ਜਿਹੜੇ ਪੋਸਟਲ ਬੈਲਟ ਤੁਸੀਂ ਟਰਾਂਸਪੋਰਟ ਕਰਕੇ ਜਾਂ ਗਿਣਤੀ ਦੀ ਥਾਂ ਤੇ ਲਿਜਾਣੇ ਆ ਜਾਂ ਉੱਥੇ ਹੀ ਗਿਣਨੇ ਆ, ਉਹਦੀ ਵੀ ਵੀਡੀਓ ਰਿਕਾਰਡਿੰਗ ਹੋਏਗੀ ਤੇ ਡੈਕਲੇਰੇਸ਼ਨ ਆਫ ਰਿਜ਼ਲਟ ਤੱਕ ਹਰ ਚੀਜ਼ ਨੂੰ ਤੁਸੀਂ ਵੀਡੀਓਗ੍ਰਾਫ ਕਰਨਾ ਹੈ।
For this purpose, the returning officer may make use of video cameras and crew available with government or semi-government agencies within their jurisdiction or hire local private professional videographers. ਇਸ ਮੰਤਵ ਵਾਸਤੇ ਜਿੰਨੇ ਵੀਡੀਓਗ੍ਰਾਫਰ ਸਰਕਾਰੀ ਏਜੰਸੀਆਂ ਕੋਲੇ, ਸੈਮੀ ਗਵਰਨਮੈਂਟ ਏਜੰਸੀਜ਼ ਕੋਲੇ ਹੈਗੇ, ਉਹਨਾਂ ਦਾ ਯੂਜ਼ ਕਰੂਗਾ ਰਿਟਰਨਿੰਗ ਆਫੀਸਰ। ਜੇ ਉਹ ਘੱਟ ਪੈਂਦੇ ਆ ਤਾਂ ਪ੍ਰਾਈਵੇਟ ਵੀਡੀਓਗ੍ਰਾਫਰਸ ਵੀ ਇਹਨਾਂ ਨੂੰ ਹਾਇਰ ਕਰਨੇ ਪੈਣਗੇ, ਤਾਂ ਕਿ ਹਰ ਸਾਰਾ ਇਲੈਕਸ਼ਨ ਪ੍ਰੋਸੀਜਰ, ਇੱਕ ਇੱਕ ਚੀਜ਼ ਵੀਡੀਓਗ੍ਰਾਫ ਹੋਵੇ। ਮੈਂ ਦੁਬਾਰਾ ਕਹਿ ਦਿਆਂ, nomination, scrutiny, withdrawal, polling, counting, declaration of vote, declaration of result, ਹਰ ਚੀਜ਼ ਜਿਹੜੀ ਹੈ ਉਹ ਹਾਈ ਕੋਰਟ ਨੇ ਵੀਡੀਓਗ੍ਰਾਫ ਕਰਨ ਨੂੰ ਕਹੀ ਹੈ। ਤੇ ਉਸ ਤੋਂ ਅੱਗੇ ਦੋ ਲਾਈਨਾਂ ਹੋਰ ਲਿਖਦੇ ਆ ਆਨਰੇਬਲ ਜੱਜ ਸਾਹਿਬ। ਉਹ ਕਹਿੰਦੇ, "However, in case any of the mandates enclosed in the said annexures remain uncomplied with, liberty is reserved with the petitioner to initiate appropriate motions against the errant official or respondent concerned." ਉਹ ਕਹਿੰਦੇ ਜੇ ਸਾਡੀਆਂ ਇਨਸਟਰਕਸ਼ਨਸ ਦੇ ਬਾਵਜੂਦ ਕੋਈ ਵੀ ਜਿਹੜੀ ਇਹ ਮੈਂਡੇਟ ਹੈ, ਜਿਹੜੀ ਐਨੈਕਸਚਰ P6, P7 ਦੇ ਵਿੱਚ ਕਹੀ ਗਈ ਹੈ, ਉਹਨੂੰ ਕੰਪਲਾਈ ਨਹੀਂ ਕੀਤਾ ਜਾਂਦਾ, ਤੇ ਫਿਰ ਪਟੀਸ਼ਨਰ ਕੋਲੇ ਲਿਬਰਟੀ ਹੈ ਕਿ ਜਿਹੜਾ ਆਫੀਸਰ ਉਹਨੂੰ ਕੰਪਲਾਈ ਨਹੀਂ ਕਰ ਰਿਹਾ, ਉਹਨਾਂ ਨੇ ਲਿਖਿਆ errant officer or respondent concerned, ਜਿਹੜਾ ਆਫੀਸਰ ਇਹ ਇਨਸਟਰਕਸ਼ਨਸ ਨੂੰ ਕੰਪਲਾਈ ਨਹੀਂ ਕਰ ਰਿਹਾ, ਉਹਦੇ ਵਿਰੁੱਧ ਅਪਰੋਪਰੀਏਟ ਐਕਸ਼ਨ ਲੈਣ ਦੀ ਉਹਨੂੰ ਖੁੱਲ੍ਹ, ਉਹਨੂੰ ਲਿਬਰਟੀ ਦਿੱਤੀ ਗਈ ਹੈ। ਭਾਵ ਕਿ ਉਹਦੇ ਖਿਲਾਫ ਫਿਰ ਕੰਟੈਂਪਟ ਦੀਆਂ ਪ੍ਰੋਸੀਡਿੰਗਸ ਹਾਈ ਕੋਰਟ ਦੇ ਵਿੱਚ ਪਟੀਸ਼ਨਰ ਲੈ ਕੇ ਜਾ ਸਕਦਾ ਹੈ, ਕਿਉਂਕਿ ਮਾਨਯੋਗ ਹਾਈ ਕੋਰਟ ਦੇ ਆਰਡਰਸ ਦੀ willful disobedience is contempt of court and ਬੜਾ ਸਖਤ ਐਕਸ਼ਨ ਉਹਦੇ ਤੇ ਹੁੰਦਾ ਹੈ। ਸੋ ਮੈਂ ਬੇਨਤੀ ਕਰਦਿਆਂ ਸਾਰੇ ਅਫੀਸ਼ੀਅਲ ਸਾਹਿਬਾਨ ਨੂੰ ਕਿ ਇਹ ਸਰਕਾਰ ਆਪਦੀ ਹੋਂਦ ਗਵਾ ਚੁੱਕੀ ਹੈ, ਬੁਖਲਾਹਟ ਦੇ ਵਿੱਚ ਆ ਚੁੱਕੀ ਹੈ ਤੇ ਹਾਲਾਤ ਇਹ ਬਣ ਗਏ ਹੈ ਕਿ ਇੱਕ ਪਿੰਡ ਦੀ ਮੈਂਬਰ ਪੰਚਾਇਤ ਤੇ ਸਰਪੰਚ ਦੀ ਚੋਣ ਤੋਂ ਇਹ ਡਰ ਰਹੇ ਹੈ। ਤੁਹਾਡੇ ਮੋਢਿਆਂ ਤੇ ਰੱਖ ਕੇ ਇਹ ਚਲਾਉਣਾ ਚਾਹੁੰਦੇ ਆ ਗਲਤ ਕੰਮ, ਇਲੀਗਲ ਐਕਟਸ ਤੁਹਾਡੇ ਤੇ ਪ੍ਰੈਸ਼ਰ ਪਾ ਰਹੇ ਆ। ਮੈਂ ਬੇਨਤੀ ਕਰਾਂ ਸਾਰੇ ਅਫਸਰ ਸਾਹਿਬਾਨਾਂ ਨੂੰ ਕਿ Free & Fair ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਸ ਇਲੈਕਸ਼ਨ ਪ੍ਰੋਸੈਸ ਨੂੰ ਕੰਪਲੀਟ ਕਰਾਇਓ, ਵਰਨਾ ਹਾਈ ਕੋਰਟ ਦੇ ਵਿੱਚ ਜਿਹਦੇ ਜਿਹਦੇ ਨਾਲ ਧੱਕਾ ਹੋਇਆ, ਹਰ ਬੰਦੇ ਕੋਲੇ ਰਾਈਟ ਹੈ ਹਾਈ ਕੋਰਟ ਜਾਣ ਦਾ, ਤੇ ਫਿਰ ਹਾਈ ਕੋਰਟ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਵੀ ਹੋਣਾ, ਫਿਰ ਤਰੀਕਾਂ ਭੁਗਤਦਾ ਕਈ ਵਾਰੀ ਬੰਦੇ ਦੇ ਗੋਡੇ ਰਹਿ ਜਾਂਦੇ। ਸੋ ਇਹੀ ਅੱਜ ਦੀ ਪੀਸੀ 'ਚ ਮੈਂ ਇਸ ਹਾਈ ਕੋਰਟ ਦੇ ਆਰਡਰਸ ਦੀ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਸੀ। ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਵਿੱਚ ਇਹ ਆਰਡਰ ਚਲੇ ਜਾਣ ਤਾਂ ਕਿ ਜਿਹੜਾ ਅਗਲਾ ਇਲੈਕਸ਼ਨ ਪ੍ਰੋਸੈਸ ਹੈ, ਐਟਲੀਸਟ ਉਹ ਇਦੂੰ ਸੌਖਾ ਬਣ ਸਕੇ। ਧੰਨਵਾਦ ਜੀ।
ਸਰ, ਜਿਸ ਦੌਰ ਵਿੱਚ ਇਲੈਕਸ਼ਨ ਕਰਾਇਆ ਜਾ ਰਿਹਾ ਹੈ, ਉਸ ਤੋਂ ਕਾਫੀ ਜਿਹੜਾ ਕ੍ਰਿਟੀਕਲ ਸਮਾਂ ਹੈ, ਕਿਉਂਕਿ ਇਸ ਵਿੱਚ ਵਢਾਈ ਵੀ ਹੋਣੀ ਹੈ, ਫਸਲਾਂ ਦਾ ਵੀ ਹੈ ਔਰ ਕਾਫੀ ਮਤਲਬ ਨੋਟੀਫਿਕੇਸ਼ਨ ਨੂੰ ਵੀ ਇੱਕ ਚੈਲੰਜ ਕਰਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ ਕਿ ਜਿਹੜਾ
ਦੇਖੋ, ਸਰਕਾਰ ਮੈਂ ਕਹਾਂ ਨਾ ਜਮਾਂ ਬੁਖਲਾਹਟ ਚ ਆ ਗਈ ਹੈ। ਕੋਈ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ ਸਮਾਂ ਪਤਾ ਲੱਗ ਰਿਹਾ ਕਦੋਂ ਕਰਾਉਣਾ ਹੈ, ਸਹੀ ਸਮਾਂ ਕੀ ਹੈ ਜਾਂ ਕੀ ਇਹ ਸਮਾਂ ਹੈ ਕਿ ਨਹੀਂ ਹੈ। ਚਲੋ, ਇਹ ਵਾਢੀ ਦਾ ਸਮਾਂ ਹੈ, ਇਲੈਕਸ਼ਨ ਪ੍ਰੋਸੈਸ ਆ ਗਿਆ, ਉਹ ਠੀਕ ਹੈ, ਜਿਹੜੇ ਅਨਾਉਂਸ ਹੋ ਗਈ ਇਲੈਕਸ਼ਨ ਕਮਿਸ਼ਨ ਵੱਲੋਂ, ਅਸੀਂ ਉਸ ਚੀਜ਼ ਦੇ ਵਿੱਚ, ਉਸ ਡਿਸੀਜਨ ਨੂੰ, ਅਸੀਂ ਉਹਦੇ ਵਿੱਚ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਫੇਥ ਰੱਖਣ ਵਾਲੇ ਬੰਦੇ ਹਾਂ। ਪਰ ਹੁਣ ਜਿਹੜਾ ਆ ਗਈ ਹੈ ਇਲੈਕਸ਼ਨ, ਸਾਡੀ ਲੜਾਈ ਤਾਂ ਇਹ ਹੈ ਕਿ ਉਹ ਇਲੈਕਸ਼ਨ ਜਿਹੜੀ ਹੈ ਉਹ ਨਿਰਪੱਖ ਤਰੀਕੇ ਨਾਲ, Free & Fair, ਬਿਨਾਂ ਕਿਸੇ ਗਲਤ ਢੰਗ ਵਰਤੇ ਉਹ ਇਲੈਕਸ਼ਨ ਪ੍ਰੋਸੈਸ ਨੇਪਰੇ ਚੜ੍ਹੇ। ਇਹਨੂੰ ਨੇਪਰੇ ਚੜ੍ਹਾਉਣ ਵਾਸਤੇ ਜੋ ਸਾਨੂੰ ਲੜਾਈ ਲੋਕਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਵਾਸਤੇ, ਡੈਮੋਕ੍ਰੈਟਿਕ ਰਾਈਟ ਨੂੰ ਪ੍ਰੋਟੈਕਟ ਕਰਨ ਵਾਸਤੇ ਸਾਨੂੰ ਲੜਾਈ ਲੜਨੀ ਪਈ, ਅਸੀਂ ਲੜਾਂਗੇ। ਧੰਨਵਾਦ।